Kejriwal ਸਾਹਿਬ ਉੱਥੇ ਈਡੀ ਨੂੰ ਪੁੱਛ ਰਿਹਾ ਵੀ ਆ ਤਾਂ ਕਿਹੜੇ ਕਾਨੂੰਨ ਦੇ ਤਹਿਤ ਹੈ, ਤੇ ਤੁਸੀਂ ਪਹਿਲਾਂ ਦੱਸੋ ਵੀ ਤੁਸੀਂ ਆ ਭਾਨੇ ਸਿੱਧੂ ਨੂੰ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਬਿਠਾ ਰੱਖਿਆ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਆ ਜੋ ਕੁਝ ਕਰ ਰਹੇ ਹੋ ਤੁਸੀਂ ਤਹਿਤ ਤੁਸੀਂ ਆ ਜੋ ਕੁਝ ਕਰ ਰਹੇ ਹੋ ਤੁਸੀਂ। ਅੱਜ ਮੱਝ ਆਪਣਾ ਰੰਗ ਨਹੀਂ ਦੇਖਦੀ, ਦੂਜੇ ਦੇ ਕਾਲਾ ਚੁੰਨੀ ਦੇਖ ਕੇ ਜਿਹੜੇ ਚਮਕਦੇ ਐ ਉਹਨਾਂ ਨੂੰ ਆਪਣੇ ਪੀੜੀ ਦੇ ਹੇਠਾਂ ਸੋਟਾ ਮਾਰ ਕੇ ਦੇਖਣਾ ਚਾਹੀਦਾ। ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਸਾਹਿਬ। ਜੀ ਵੀ ਜੋ ਸੰਗਰੂਰ ਦੇ ਅੰਦਰ ਹੋ ਰਿਹਾ ਨਾ ਸਾਹਿਬ, ਅੰਦਰ ਇੱਕ ਚਾਹੇ ਗਵਰਨਰ ਸਾਹਿਬ ਤਾਂ ਨਹੀਂ ਗਏ, ਪਰ ਮੈਂ ਸਮਝਦਾ ਵੀ ਇੱਕ ਮਾਰਸ਼ਲ ਲਾਅ ਜਿਹਾ ਜਿਹੜਾ ਇੱਥੇ ਪੰਜਾਬ ਦੇ ਅੰਦਰ ਲਾਇਆ ਹੋਇਆ ਤੇ ਅੱਜ ਤੋਂ ਨਹੀਂ ਲੱਗਿਆ ਸਾਹਿਬ। ਤੁਸੀਂ ਦੇਖੋ ਕੁਮਾਰ ਵਿਸ਼ਵਾਸ ਦਾ ਕੇਸ ਕਦੋਂ ਆਇਆ ਸੀਗਾ, ਅਲਕਾ ਲਾਂਬਾ ਚਾਹੇ ਕਾਂਗਰਸ ਦੀ ਲੀਡਰ ਆ ਉਹਦਾ ਕਦੋਂ ਆਇਆ ਸੀਗਾ ਕੇਸ। ਇੱਥੇ ਤੁਹਾਡੇ ਲੁਧਿਆਣੇ ਸ਼ਹਿਰ ਦੇ ਅੰਦਰ ਜਦੋਂ ਜਲੰਧਰ ਬਾਈ ਇਲੈਕਸ਼ਨ ਚੱਲੀ ਜਾਂਦਾ ਸੀਗਾ, ਨਵ ਭਾਰਤ ਟਾਈਮਜ਼ ਵਾਲੇ ਜਿਹੜੇ ਉਹ ਸੀਗੇ ਪੱਤਰਕਾਰ ਜੀ ਸੀਗੇ, ਉਹਨਾਂ ਦੇ ਉੱਤੇ ਜਿਹੜਾ ਕੇਸ ਪਾਇਆ ਸੀਗਾ ਉਹ ਉਹ ਕਿਹੜੇ ਕਾਨੂੰਨ ਦੇ ਤਹਿਤ ਸੀਗੇ। ਅੱਜ Kejriwal ਸਾਹਿਬ ਉੱਥੇ ਈਡੀ ਨੂੰ ਪੁੱਛ ਰਿਹਾ ਵੀ ਆ ਤਾਂ ਕਿਹੜੇ ਕਾਨੂੰਨ ਦੇ ਤਹਿਤ ਹੈ, ਤੇ ਤੁਸੀਂ ਪਹਿਲਾਂ ਦੱਸੋ ਵੀ ਤੁਸੀਂ ਆ ਭਾਨੇ ਸਿੱਧੂ ਨੂੰ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਬਿਠਾ ਰੱਖਿਆ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਆ ਜੋ ਕੁਝ ਕਰ ਰਹੇ ਹੋ ਤੁਸੀਂ। ਅੱਜ ਮੱਝ ਆਪਣਾ ਰੰਗ ਨਹੀਂ ਦੇਖਦੀ, ਦੂਜੇ ਦੇ ਕਾਲਾ ਚੁੰਨੀ ਦੇਖ ਕੇ ਜਿਹੜੇ ਚਮਕਦੇ ਐ ਉਹਨਾਂ ਨੂੰ ਆਪਣੇ ਪੀੜੀ ਦੇ ਹੇਠਾਂ ਸੋਟਾ ਮਾਰ ਕੇ ਦੇਖਣਾ ਚਾਹੀਦਾ। ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਸਾਹਿਬ। ਅਗਰ ਕਾਨੂੰਨ ਉਹਨਾਂ ਨੂੰ ਸ਼ਿਕੰਜੇ 'ਚ ਅਗਰ ਸੁਰੇਨ ਜੀ ਦਾ ਨੰਬਰ ਆ ਗਿਆ ਸਾਹਿਬ ਤਾਂ ਕਿੰਨਾ ਕੁ ਭੱਜ ਲੈਣਗੇ ਜੀ। ਉਹਨਾਂ ਨੂੰ ਮੇਰੇ ਖਿਆਲ ਸੱਤ ਨੋਟਿਸ ਗਏ ਸੀਗੇ, ਪੰਜ ਤਾਂ Kejriwal ਸਾਹਿਬ ਦੇ ਵੀ ਪੂਰੇ ਹੋ ਗਏ। ਅਗਰ ਸੱਚੇ ਹੈ ਤੇ ਜਾ ਕੇ ਕਹਿਣ ਸਾਹਿਬ, ਜਾ ਕੇ ਆਪਣੀ ਗੱਲ ਦੱਸਣ, ਨਹੀਂ ਦੂਜਿਆਂ ਵਾਂਗੂ ਉਹ ਵੀ ਭੁਗਤਣ।